ਅਸਲਾਮ
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਜ਼ਕਰੀਆ, ਅੱਜ ਆਪਾਂ ਸੰਤ ਸਿੰਘ ਮਸਕੀਨ ਜੀ ਦੀ video ਦੇਖਣੀ ਹੈ ਤੇ ਥੋ- ਕਾਫੀ ਦਿਨਾਂ ਬਾਅਦ ਦੇਖਣੀ video. ਤੇ ਇਹ video ਦਾ ਜਿਹੜਾ ਟਾਈਟਲ ਹੈ ਨਾ, The Way to the God.
The way to God.
ਹਾਂ, ਮਤਲਬ ਕਿ ਖੁਦਾ ਦੀ ਤਰਫ ਰਾਸਤਾ ਜਾਂ ਖੁਦਾ ਦੀ ਤਰਫ ਚੱਲਣਾ ਜਾਂ ਖੁਦਾ ਦਾ ਰਾਸਤਾ।
ਖੁਦਾ ਦੀ ਤਰਫ ਰਾਸਤਾ ਜਾਂ ਖੁਦਾ ਦਾ ਰਾਹ ਜਾਂ ਖੁਦਾ। ਸਹੀ ਹੋ ਗਿਆ ਦੋਸਤੋ, ਇਸ ਕਥਾ ਨੂੰ ਖਾਮੋਸ਼ੀ ਦੇ ਨਾਲ ਸੁਣਨੇ ਆ। ਉਮੀਦ ਹੈ ਕਿ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਐਂਡ ਤੇ ਗੱਲਬਾਤ ਕਰਨੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਇੱਕ ਲੜੀਵਾਰ ਵਿਚਾਰ ਆਪ ਸਰਵਨ ਕਰ ਰਹੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਵਾਕ, ਉਸ ਨੂੰ ਦਾਸ ਨੇ ਆਧਾਰ ਬਣਾਇਆ ਹੋਇਆ ਹੈ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਵਾਕ, ਰੇ ਮਨ ਐਸੋ ਕਰ ਸੰਨਿਆਸਾ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਤਨ ਦੀ ਸਾਧਨਾ ਨਹੀਂ ਹੈ। ਹੇ ਮਨ ਐਸਾ ਸੰਨਿਆਸ ਧਾਰਨ ਕਰ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਬਨ ਜੈਸਾ ਹੀ ਤੂੰ ਸਦਨ ਨੂੰ, ਘਰ ਨੂੰ ਸਮਝ, ਉਜਾੜ ਜੈਸਾ ਹੀ ਆਪਣੇ ਘਰ ਨੂੰ ਸਮਝ, ਔਰ ਘਰ ਦੇ ਵਿੱਚ ਜੋ ਕੁਝ ਵੀ ਹੈ ਸਭ ਕੁਝ ਨੂੰ ਉਜਾੜ ਸਮਝ। ਨਿਰਾਸ਼ ਹੋ ਕੇ, ਉਦਾਸ ਹੋ ਕੇ ਤੂੰ ਪਰਮਾਤਮਾ ਦੀ, ਨਿਰੰਕਾਰ ਦੀ ਤਲਾਸ਼ ਕਰ। ਐਸਾ ਇਸ ਵਾਸਤੇ ਕਹਿ ਰਹੇ ਨੇ, ਜੋ ਸੰਸਾਰ ਤੋਂ ਨਿਰਾਸ਼ ਨਹੀਂ, ਉਦਾਸ ਨਹੀਂ, ਉਹ ਨਿਰੰਕਾਰ ਦੀ ਤਲਾਸ਼ ਕਰੇਗਾ ਹੀ ਨਹੀਂ, ਨਹੀਂ ਕਰੇਗਾ। ਜੋ ਇਸ ਜੀਵਨ ਤੋਂ ਨਿਰਾਸ਼ ਨਹੀਂ, ਉਦਾਸ ਨਹੀਂ, ਉਹ ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ। ਆਮ ਮਨੋਵਿਗਿਆਨਕ ਕਹਿੰਦੇ ਨੇ ਹਿਰਦੇ ਨੂੰ ਨਿਰਾਸ਼ ਕਰਨਾ ਬੜਾ ਔਖਾ ਹੈ। ਇੱਕ ਉਦਾਹਰਣ ਦਿੰਦੇ ਨੇ, ਜਬ ਲਗ ਸਵਾਸ ਤਬ ਲਗ ਆਸ। ਹਰ ਸਵਾਸ ਦੇ ਨਾਲ ਕੋਈ ਨਾ ਕੋਈ ਆਸ ਤੇ ਚੱਲਦੀ ਹੈ, ਮੁਸ਼ਕਿਲ ਹੈ। ਇਸ ਮੁਸ਼ਕਿਲ ਦਾ ਹੱਲ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ।
ਜਬ ਲਗ ਸਵਾਸ।
ਬੜੇ ਧਿਆਨ ਨਾਲ ਸਰਵਣ ਕਰਨਾ। ਆਸਾ ਮਾਏ ਨਿਰਾਸ ਵਲਾਏ, ਨਿਹਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣ, ਉਹਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਕਿਸ ਨੂੰ? ਆਸਾ ਮਾਏ ਨਿਰਾਸ ਵਲਾਏ, ਜੋ ਆਸਾ ਦੇ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ, ਇਹ ਕਿਸ ਤਰ੍ਹਾਂ ਹੋਵੇਗਾ?
ਚਲੋ ਆਸਾ ਤੇ ਚੱਲਦੀ ਹੈ ਸਵਾਸ ਦੇ ਨਾਲ, ਨਿਰਾਸ਼ ਹੋਣਾ ਬੜਾ ਔਖਾ ਹੈ। ਜੇ ਆਸਾ ਪੂਰੀ ਹੋ ਗਈ ਹੈ ਤਾਂ ਫਿਰ ਤੂੰ ਇਸ ਤਰ੍ਹਾਂ ਸਮਝ, ਇਹ ਇਸ ਵਾਸਤੇ ਪੂਰੀ ਹੋਈ ਹੈ, ਪ੍ਰਭੂ ਦੀ ਆਸਾ ਵੀ ਇਹੀ ਸੀ, ਉਹ ਵੀ ਇਹੀ ਚਾਹੁੰਦਾ ਸੀ, ਤਾਂ ਹੋਈ ਹੈ। ਇੱਕ ਜੇ ਆਸਾ ਨਹੀਂ ਪੂਰੀ ਹੋਈ, ਇੱਛਾ ਨਹੀਂ ਪੂਰੀ ਹੋਈ, ਤਾਂ ਪ੍ਰਭੂ ਕੁਝ ਹੋਰ ਚਾਹੁੰਦਾ ਹੈ, ਉਹਦੀ ਇੱਛਾ ਕੁਝ ਹੋਰ ਹੈ, ਤੂੰ ਉਹਦੀ ਰਜ਼ਾ ਦੇ ਚ ਰਾਜ਼ੀ ਹੋ। ਜਿਹੜਾ ਇਸ ਢੰਗ ਨਾਲ ਜੀਵਦਾ ਹੈ, ਨਿਹਚੋ ਨਾਨਕ ਕਰਤੇ ਪਾਏ, ਨਿਸ਼ਚੈ ਕਰਕੇ ਜਾਣੋ ਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਪਰ ਇੱਕ ਗੱਲ ਬੜੀ ਲਾਜ਼ਮੀ ਹੈ, ਸੰਸਾਰ ਹੀ ਮਹਾਨ ਹੈ ਔਰ ਇਤਨੀ ਪਰਬਲ ਆਸਾ ਹੈ, ਨਿਰੰਕਾਰ ਦੀ ਆਸ ਪੈਦਾ ਹੀ ਨਹੀਂ ਹੁੰਦੀ। ਇਤਨਾ ਪਰਬਲ ਸੰਬੰਧ ਜੋੜਿਆ ਹੋਇਆ ਹੈ ਸੁੱਖ ਦਾ ਪਰਿਵਾਰ ਨਾਲ, ਪਦਾਰਥਾਂ ਨਾਲ, ਪਰਮਾਤਮਾ ਦੀ ਤੜਪ ਤੇ ਜਨਮ ਹੀ ਨਹੀਂ ਲੈਂਦੀ, ਜਨਮ ਹੀ ਨਹੀਂ ਲੈਂਦੀ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਾਜ਼ਮੀ ਕਹਿ ਦਿੱਤਾ, ਬਨ ਸੇ ਸਦਨ, ਸਦਨ ਨੂੰ, ਘਰ ਨੂੰ ਉਜਾੜ ਜੈਸਾ ਸਮਝ, ਜੰਗਲ ਜੈਸਾ ਸਮਝ, ਕੀ ਹੈ ਤੇਰੇ ਘਰ ਦੇ ਵਿੱਚ। ਮੈਂ ਦੋ ਨੁਕਤੇ ਦੋ ਬਾਦਸ਼ਾਹਾਂ ਦੇ ਤੁਹਾਡੇ ਸਾਹਮਣੇ ਰੱਖਾਂ ਜੋ ਆਮ ਜਗਤ ਇਸੇ ਢੰਗ ਨਾਲ ਜੀਂਦਾ ਹੈ। ਭਾਰਤ ਦੇ ਵਿੱਚ ਜਿਸ ਨੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ, ਬਾਬਰ, ਉਹਦੇ ਵਿਚਾਰ ਭਾਰਤ ਦੇ ਜਿਸ ਦੇ ਨਾਲ ਮੁਗਲਿਆ ਸਲਤਨਤ ਖਤਮ ਹੋ ਗਈ, ਆਖਰੀ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ। ਇਹ ਬਹਾਦਰ ਸ਼ਾਹ ਉਹ ਨਹੀਂ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲਿਆ ਸੀ, ਔਰੰਗਜ਼ੇਬ ਦਾ ਲੜਕਾ, ਜਿਹਨੇ ਹਜ਼ੂਰ ਸਾਹਿਬ ਦੇ ਸਤਿਗੁਰ ਨੂੰ ਨਗੀਨਾ ਭੇਟ ਕੀਤਾ ਸੀ ਤੇ ਮਹਾਰਾਜ ਨੇ ਉਹ ਨਗੀਨਾ ਗੋਦਾਵਰੀ ਸੁੱਟ ਦਿੱਤਾ। ਤੇ ਬਹਾਦਰ ਸ਼ਾਹ ਨੂੰ ਇੱਕਦਮ ਖਿਆਲ ਆਇਆ, ਫਕੀਰ ਨੇ, ਇਹਨਾਂ ਨੂੰ ਨਗੀਨਿਆਂ ਦੀ ਸਮਝ ਨਹੀਂ। ਕਹਿਣ ਲੱਗੇ, ਮਹਾਰਾਜ ਮੈਂ ਜੋ ਭੇਟ ਕੀਤੀ ਸੀ ਇਹ ਮੇਰੇ ਖਜ਼ਾਨੇ ਦਾ ਸਭ ਤੋਂ ਕੀਮਤੀ ਨਗੀਨਾ ਸੀ, ਤੁਸੀਂ ਦਰਿਆ 'ਚ ਸੁੱਟ ਦਿੱਤਾ। ਇਹ ਮੈਂ ਕਈ ਸਾਲਾਂ ਤੋਂ ਖਜ਼ਾਨੇ ਦੇ ਸਾਂਭ ਕੇ ਰੱਖਿਆ ਹੋਇਆ ਹੈ, ਮੇਰੇ ਪਿਤਾ ਤੋਂ ਮੈਨੂੰ ਪ੍ਰਾਪਤ ਹੋਇਆ ਹੈ, ਆਪ ਨੇ ਦਰਿਆ 'ਚ ਸੁੱਟ ਦਿੱਤਾ ਹੈ। ਮੈਂ ਤੁਹਾਨੂੰ ਨਜ਼ਰਾਨਾ ਭੇਟ ਕੀਤਾ ਸੀ, ਤੁਹਾਡੇ ਕਦਮਾਂ ਦੇ 'ਚ ਰੱਖਿਆ ਸੀ।
ਦਰਅਸਲ ਬਹਾਦਰ ਸ਼ਾਹ ਦੇ ਮਨ ਵਿੱਚ ਨਗੀਨਾ ਭੇਟ ਕਰਦਿਆਂ ਇਹ ਖਿਆਲ ਵੀ ਆ ਗਿਆ ਸੀ, ਇਸ ਤਰ੍ਹਾਂ ਦੀ ਭੇਟਾ ਗੁਰੂ ਗੋਬਿੰਦ ਸਿੰਘ ਨੂੰ ਅੱਜ ਤੱਕ ਕਿਸੇ ਹੋਰ ਨੇ ਨਹੀਂ ਦਿੱਤੀ ਹੋਣੀ। ਇਹ ਖਿਆਲ ਵੀ ਆ ਗਿਆ, ਐਸਾ ਹੰਕਾਰ ਵੀ ਆ ਗਿਆ। ਸਤਿਗੁਰੂ ਕਹਿਣ ਲੱਗੇ, ਕੀਮਤੀ ਨਗੀਨਾ ਸੀ, ਅੱਛਾ ਇੰਜ ਕਰ, ਫਿਰ ਹੁਣ ਤੂੰ ਆਪ ਹੀ ਕੱਢ ਕੇ ਲਿਆ, ਔਰ ਜਿੱਥੇ ਮੈਂ ਸੁੱਟਿਆ ਆਪ ਹੀ ਕੱਢ ਕੇ ਲਿਆ, ਜ਼ਿਆਦਾ ਪਾਣੀ ਨਹੀਂ ਹੈ ਗੋਦਾਵਰੀ 'ਚ, ਜਾ ਕੱਢ ਲਿਆ। ਇਤਿਹਾਸ ਹੈ, ਜੈਸੇ ਹੋ ਜਾਂਦਾ ਹੈ, ਦੋ ਹੱਥਾਂ ਨਾਲ ਕੱਢਦਾ ਹੈ, ਦੋਵੇਂ ਹੱਥ ਨਗੀਨਿਆਂ ਨਾਲ ਭਰੇ ਹੋਏ। ਕਹਿੰਦਾ ਹੈ ਐਨੇ ਨਗੀਨੇ। ਬਹਾਦਰ ਸ਼ਾਹ ਨੂੰ ਪਤਾ ਨਹੀਂ ਜਿਸ ਵਸਤੂ ਦੇ ਉੱਤੇ ਕਲਗੀਧਰ ਦੀ ਨਿਗਾਹ ਪੈ ਜਾਵੇ ਨਗੀਨਾ ਬਣ ਜਾਂਦੀ ਹੈ।
ਓ
ਮਨੁੱਖ ਤੇ ਨਜ਼ਰੇ ਕਰਮ ਹੋ ਜਾਏ ਉਹ ਦੇਵਤਾ ਹੋ ਜਾਂਦਾ ਹੈ, ਫਰਿਸ਼ਤਾ ਹੋ ਜਾਂਦਾ ਹੈ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਤਿਅੰਤ ਪ੍ਰਸੰਨ ਹੋ ਕੇ ਨੰਦ ਲਾਲ ਨੂੰ ਕਿਹਾ, ਤੂੰ ਕੁਝ ਮੰਗ ਲੈ, ਅੱਜ ਤੈਨੂੰ ਕੁਝ ਦੇਣਾ ਹੈ, ਤੈਨੂੰ ਦੇ ਕੇ ਸਾਨੂੰ ਖੁਸ਼ੀ ਮਿਲੇਗੀ। ਜਿਹਦੇ ਨਾਲ ਬਹੁਤ ਪਿਆਰ ਹੋਵੇ ਤੇ ਜਿਹੜਾ ਪਿਆਰਾ ਲੱਗੇ ਉਹਨੂੰ ਕੁਝ ਦੇ ਕੇ ਖੁਸ਼ੀ ਮਿਲਦੀ ਹੈ, ਪਰ ਜਿਹਦੇ ਨਾਲ ਨਫ਼ਰਤ ਹੋਵੇ, ਘਿਰਣਾ ਹੋਵੇ, ਦੁਸ਼ਮਣੀ ਹੋਵੇ, ਉਹਦੇ ਕੋਲ ਖੋ ਕੇ ਖੁਸ਼ੀ ਮਿਲਦੀ ਹੈ। ਜੋ ਬਹੁਤ ਪਿਆਰਾ ਹੈ ਮਨੁੱਖ ਦੇਣਾ ਚਾਹੁੰਦਾ, ਇਹਨੂੰ ਸੁੱਖ ਦੇ ਦਈਏ, ਇਹਨੂੰ ਆਰਾਮ ਦੇ ਦਈਏ, ਇਹਨੂੰ ਮਾਨ ਸਨਮਾਨ ਦੇ ਦਈਏ, ਕਿਧਰੇ ਲੋੜ ਪੈ ਜਾਏ ਤੇ ਇਹਨੂੰ ਆਪਣੀ ਜਿੰਦ ਜਾਨ ਦੇ ਦਈਏ। ਪਰ ਜੇ ਘਿਰਣਾ ਹੈ, ਨਫ਼ਰਤ ਹੈ, ਦੁਸ਼ਮਣੀ ਹੈ, ਤਾਂ ਫਿਰ ਮਨੁੱਖ ਖੋਣਾ ਚਾਹੁੰਦਾ ਹੈ।
ਵਾਹ।
ਇਹਦਾ ਸੁੱਖ ਖੋ ਲਈਏ, ਇਹਦੀ ਇੱਜ਼ਤ ਖੋ ਲਈਏ, ਇਹਦਾ ਮਾਨ ਸਨਮਾਨ ਖੋ ਲਈਏ, ਕਿਧਰੇ ਮੌਕਾ ਲੱਗ ਜਾਏ ਤੇ ਇਹਦੀ ਜਿੰਦ ਜਾਨ ਖੋ ਲਈਏ। ਖੋਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਘਿਰਣਾ ਹੋਵੇ, ਦੇਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਪਿਆਰਾ ਲੱਗੇ।
ਓ
ਨੰਦ ਲਾਲ ਤੂੰ ਬਹੁਤ ਪਿਆਰਾ ਲੱਗਦਾ, ਤੇਰੀਆਂ ਗੱਲਾਂ ਬਹੁਤ ਪਿਆਰੀਆਂ, ਤੈਨੂੰ ਦੇਖ ਕੇ ਸਾਨੂੰ ਖੁਸ਼ੀ ਮਿਲੇਗੀ, ਸਾਡੀ ਖੁਸ਼ੀ ਲਈ ਤੂੰ ਮੰਗ ਤੇ ਮੈਂ ਤੈਨੂੰ ਦਿਆਂ। ਇਹਨੂੰ ਕਹਿੰਦੇ ਨੇ ਭਾਈ ਨੰਦ ਲਾਲ ਦੀ ਮੰਗ। ਗਜ਼ਲ ਹੈ ਭਾਈ ਸਾਹਿਬ ਦੀ, ਉਹਨਾਂ ਦੀ ਬਾਣੀ ਮੈਂ ਤੁਹਾਨੂੰ ਸਰਵਣ ਕਰਾਵਾਂ। ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਐ ਮੇਰੇ ਮਾਲਕ, ਐ ਮੇਰੇ ਮੁਰਸ਼ਿਦ, ਦੇਣਾ ਤੇ ਉਹ ਅੱਖਾਂ ਦੇ ਜਿਹੜੀਆਂ ਨਿਰੰਕਾਰ ਨੂੰ ਵੇਖ ਸਕਦੀਆਂ, ਹੋਰ ਕੁਝ ਵੀ ਨਹੀਂ। ਦੇਣਾ ਤੇ ਸਿਰ ਦੇ 'ਚ ਉਹ ਪਿਆਰ ਦੇ ਕਿ ਇੱਕ ਦਿਨ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਸੁਦਾਈ ਹੋ ਗਿਆ, ਪਾਗਲ ਹੋ ਗਿਆ। ਪਾਤਸ਼ਾਹ ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਮੈਨੂੰ ਅਜੇ ਕਿਸੇ ਨੇ ਪਾਗਲ ਕਹਿਣਾ ਸ਼ੁਰੂ ਨਹੀਂ ਕੀਤਾ। ਬੋਲ ਮੈਂ ਫਿਰ ਤੁਹਾਨੂੰ ਸਰਵਨ ਕਰਾਵਾਂ। ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ, ਚਸ਼ਮਾ ਅੱਖਾਂ ਨੂੰ ਕਹਿੰਦੇ। ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਐਸਾ ਇਸ਼ਕ ਦੇ, ਐਸਾ ਪਿਆਰ ਦੇ, ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ, ਸੁਦਾਈ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਕਿਹਦਾ? ਇੱਕ ਪਾਗਲ ਦਾ, ਇੱਕ ਸੰਤ ਦਾ ਨਹੀਂ ਬੈਠਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਕ ਭਗਤ ਦਾ, ਇੱਕ ਪਾਗਲ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਪਾਗਲ ਦੀ ਗੱਲ ਇਤਨੀ ਨੀਵੀਂ, ਇਤਨੀ ਨੀਵੀਂ, ਉਹਦੀ ਜ਼ਿੰਦਗੀ ਇਤਨੀ ਨੀਵੀਂ, ਪੈਰਾਂ ਦੇ ਥੱਲੋਂ ਲੰਘਦੀ ਹੈ। ਸੰਤ ਦੇ ਬੋਲ ਇਤਨੇ ਉੱਚੇ, ਇਤਨੇ ਉੱਚੇ, ਸਿਰ ਦੇ ਉੱਪਰੋਂ ਲੰਘਦੇ ਨੇ। ਤਾਂ ਦੋਹਾਂ ਨਾਲ ਤਾਲਮੇਲ ਨਹੀਂ ਬੈਠਦਾ। ਕਈ ਦਫਾ ਆਮ ਬੰਦਿਆਂ ਨੂੰ ਪਹਿਚਾਣਨਾ ਵੀ ਔਖਾ ਹੋ ਜਾਂਦਾ ਹੈ, ਇਹਦੇ 'ਚ ਪਾਗਲ ਕਿਹੜਾ ਹੈ ਤੇ ਸੰਤ ਕਿਹੜਾ ਹੈ। ਭੁਲੇਖੇ 'ਚ ਕਈ ਦਫਾ ਬੜੇ ਬੜੇ ਮਹਾਪੁਰਸ਼ਾਂ ਨੂੰ ਲੋਕੀ ਪਾਗਲ ਕਹਿ ਦਿੰਦੇ ਨੇ। ਦੂਰ ਕਿਉਂ ਜਾਓ, ਜਗਤ ਗੁਰੂ ਬਾਬਾ ਕਹਿੰਦੇ ਨੇ ਕੋਈ ਕਹੇ ਭੂਤਨਾ ਕੋ ਕਹੇ ਬੇਤਾਲਾ। ਮੈਨੂੰ ਤੇ ਕਈ ਭੂਤਨਾ ਕਹਿੰਦੇ ਨੇ, ਬੇਤਾਲਾ ਕਹਿੰਦੇ। ਕਬੀਰ ਵੀ ਕਹਿ ਲੈਣ, ਲੋਗ ਕਹੇਂ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ। ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ, ਪਾਗਲ ਹੈ। ਹੁਣ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ, ਬਾਕੀ ਸਭ ਪਾਗਲਾਂ ਦੀ ਭੀੜ ਹੈ। ਕੀ ਹੈ? ਕੁਛ ਵੀ ਨਹੀਂ ਹੈ। ਪਰ ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਨੰਦ ਲਾਲ ਕਹਿੰਦੇ ਨੇ ਮੇਰੇ ਪਾਤਸ਼ਾਹ, ਅਜੇ ਮੈਨੂੰ ਕਿਸੇ ਨੇ ਸੁਦਾਈ ਨਹੀਂ ਆਖਿਆ, ਗਿਆਨੀ ਆਖਿਆ। ਅਜੇ ਮੈਨੂੰ ਕਿਸੇ ਨੇ ਪਾਗਲ ਨਹੀਂ ਆਖਿਆ। ਸਾਰੇ ਵਿਦਵਾਨ ਕਹੀ ਜਾਂਦੇ ਨੇ, ਕਵੀ ਕਹੀ ਜਾਂਦੇ ਨੇ, ਸ਼ਾਇਰ ਕਹੀ ਜਾਂਦੇ ਨੇ। ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ, ਮੇਰੇ ਸਿਰ ਦੇ ਚੋਂ ਪਿਆਰ ਦੇ, ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਉਹ ਅੱਖਾਂ ਦੇ ਜੋ ਪ੍ਰਭੂ ਨੂੰ ਵੇਖ ਸਕਦੀਆਂ ਨੇ, ਪਰਮਾਤਮਾ ਨੂੰ ਵੇਖ ਸਕਦੀਆਂ, ਐਸੀ ਅੱਖਾਂ ਦੀ ਦ੍ਰਿਸ਼ਟੀ ਅੰਮ੍ਰਿਤਮਈ ਆਉਂਦੀ ਹੈ, ਪੱਥਰ ਨੂੰ ਨਗੀਨਾ ਬਣਾ ਦਿੰਦੀ, ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਬਹਾਦਰ ਸ਼ਾਹ ਇੱਕ ਔਰੰਗਜ਼ੇਬ ਦਾ ਲੜਕਾ ਸੀ। ਬਹਾਦਰ ਸ਼ਾਹ ਦੇ ਬੱਚਿਆਂ ਨੂੰ ਨੰਦ ਲਾਲ ਪਹਿਲੇ ਪੜ੍ਹਾਉਂਦੇ ਹੁੰਦੇ ਸਨ ਆਗਰੇ ਦੇ, ਸ਼ਾਇਦ ਆਪ ਨੂੰ ਪਤਾ ਹੋਵੇ। ਟਵਿੱਟਰ ਨੂੰ ਪਰਸ਼ੀਅਨ ਦੇ ਵਿੱਚ ਅਤਾਲੀਕ ਕਹਿੰਦੇ ਨੇ। ਨੰਦ ਲਾਲ ਦੇ ਨਾਮ ਦੇ ਨਾਲ ਅਤਾਲੀਕ ਲਿਖਿਆ ਹੈ। ਅਤਾਲੀਕ ਛੋਟੇ ਛੋਟੇ ਬੱਚਿਆਂ ਨੂੰ, ਨਵਾਬਾਂ ਦੇ ਬਾਦਸ਼ਾਹਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਲਾ ਘਰ ਦੇ ਚ ਜਾ ਕੇ। ਨੰਦ ਲਾਲ ਅਰਬੀ ਫਾਰਸੀ ਪੜ੍ਹਾਉਂਦੇ ਸਨ। ਉਸ ਪੜ੍ਹਾਉਣ ਦੇ ਵਿੱਚ ਕੁਰਾਨ ਸ਼ਰੀਫ ਦੀ ਆਇਤਾਂ ਦੇ ਅਰਥ ਵੀ ਦੱਸਣੇ ਹੁੰਦੇ ਸਨ। ਅਰਬੀ ਭਾਈ ਸਾਹਿਬ ਜੀ ਜਾਣਦੇ ਸਨ। ਇੱਕ ਦਿਨ ਕੁਰਾਨ ਦੀ ਇੱਕ ਆਇਤ ਦੇ ਪਰਸ਼ੀਅਨ ਦੇ ਵਿੱਚ ਇਤਨੇ ਗਜ਼ਬ ਦੇ ਅਰਥ ਕੀਤੇ, ਕਿਉਂਕਿ ਸਾਰੇ ਮੁਗਲ ਸਮਰਾਟ ਪਰਸ਼ੀਅਨ ਬੋਲਦੇ ਸਨ। ਉਸ ਵਕਤ ਲੰਘਿਆ ਬਜ਼ੁਰਗ ਔਰੰਗਜ਼ੇਬ, ਬੁੱਢਾ ਹੋ ਚੁੱਕਿਆ ਸੀ, ਬਿਰਧ ਹੋ ਚੁੱਕਿਆ ਸੀ। ਇਹ ਅਰਥ ਉਹਦੇ ਕੰਨਾਂ 'ਚ ਪਏ, ਹੈਰਾਨ ਹੋ ਗਿਆ। ਐਸਾ ਰੋਸ਼ਨ ਦਿਮਾਗ, ਐਸਾ ਰੋਜ਼ ਰੋਸ਼ਨ ਜ਼ਮੀਰ ਬੰਦਾ, ਜਿਹਦੀ ਰੂਹ ਦੇ 'ਚ ਇਤਨੀ ਚਮਕ ਹੈ, ਦਮਕ ਹੈ। ਬਹਾਦਰ ਸ਼ਾਹ ਨੂੰ ਕਹਿ ਦਿੱਤਾ, ਐਸਾ ਰੋਸ਼ਨ ਦਿਮਾਗ ਬੰਦਾ ਹਿੰਦੂ ਨਹੀਂ ਚਾਹੀਦਾ। ਬਸ ਇਸ਼ਾਰਾ ਕਰ ਦਿੱਤਾ, ਐਸਾ ਰੋਸ਼ਨ ਜ਼ਮੀਰ ਮਨੁੱਖ ਹਿੰਦੂ ਨਹੀਂ ਚਾਹੀਦਾ।
ਓ
ਨੰਦ ਲਾਲ ਦੇ ਜਿਗਰੀ ਦੋਸਤ ਸਨ ਮੁਰਾਦ। ਰਾਤ ਦਾ ਜਦ ਪਹਿਲਾ ਪਹਿਰ ਲੰਘ ਗਿਆ, ਸਾਰੇ ਸੌਣ ਦੀਆਂ ਤਿਆਰੀਆਂ 'ਚ ਮੁਰਾਦ ਘੋੜਾ ਲੈ ਕੇ ਆਇਆ ਨੰਦ ਲਾਲ ਦੀ ਹਵੇਲੀ, ਜਿੱਥੇ ਨੰਦ ਲਾਲ ਰਹਿੰਦੇ ਸਨ। ਆਖਿਆ, ਭਾਈ ਸਾਹਿਬ, ਇਹ ਘੋੜਾ ਲਓ, ਇਸ ਤੇ ਬੈਠੋ ਤੇ ਭੱਜਣ ਦੀ ਕੋਸ਼ਿਸ਼ ਕਰੋ, ਨਸ ਜਾਓ ਹੁਣੇ। ਦੰਗ ਰਹਿ ਗਏ ਨੰਦ ਲਾਲ ਵੀ, ਐਸਾ ਕਿਉਂ?
ਓ
ਪੁੱਛਿਆ ਕਿਉਂ? ਕਾਰਨ ਤੁਹਾਡਾ ਰੋਸ਼ਨ ਦਿਮਾਗ ਖਤਰੇ 'ਚ ਹੈ, ਤੁਹਾਡੀ ਰੋਸ਼ਨ ਜ਼ਮੀਰ ਖਤਰੇ 'ਚ ਹੈ। ਆਪਣੀ ਜ਼ਮੀਰ ਬਚਾਣੀ ਹੈ, ਆਪਣਾ ਦਿਮਾਗ ਬਚਾਣਾ ਹੈ, ਆਪਣਾ ਈਮਾਨ ਬਚਾਣਾ ਹੈ, ਇਹ ਘੋੜਾ ਲਓ, ਨਸ ਜਾਓ। ਸਮਝ ਗਿਆ ਨੰਦ ਲਾਲ, ਕਿਉਂਕਿ ਆਏ ਦਿਨ ਘਟਨਾਵਾਂ ਜੋ ਘਟਦੀਆਂ ਸਨ ਸਾਹਮਣੇ ਸਨ।
ਮੁਰਾਦ ਨੂੰ ਕਹਿੰਦਾ ਹੈ, ਕਿੱਥੇ ਜਾਵਾਂ? ਸਾਰੇ ਦੇਸ਼ ਦਾ ਬਾਦਸ਼ਾਹ ਤੇ ਔਰੰਗਜ਼ੇਬ ਹੈ, ਸਾਰਾ ਦੇਸ਼ ਇਸ ਦੀ ਮੁੱਠੀ 'ਚ ਹੈ, ਸਾਰੀ ਜਗ੍ਹਾ ਇਸ ਦੀ ਫੌਜ, ਇਹਦੇ ਸਿਪਾਹੀ, ਇਹਦੇ ਅਹਿਲਕਾਰ, ਔਰ ਸਾਰੇ ਭਾਰਤ ਦੇ 'ਚ ਇਸ ਦਾ ਹੁਕਮ ਚੱਲਦਾ ਹੈ। ਮੁਰਾਦ ਕਹਿੰਦਾ ਇੱਕ ਜਗ੍ਹਾ ਹੈ, ਉੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਚੱਲਦਾ ਹੈ। ਉਹ ਜਗ੍ਹਾ ਹੈ ਅਨੰਦਪੁਰ, ਤੂੰ ਭੱਜ ਜਾ, ਨਸ ਜਾ। ਰਾਤ ਨੂੰ ਭਾਈ ਸਾਹਿਬ ਸਫ਼ਰ ਕਰਦੇ ਨੇ, ਦਿਨ ਨੂੰ ਕਿਧਰੇ ਛੁਪ ਜਾਂਦੇ ਨੇ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਅਨੰਦਪੁਰ ਸਾਹਿਬ ਪਹੁੰਚੇ ਨੇ।
ਅਨੰਦਪੁਰ ਕਿਲ੍ਹਾ।
ਭਰੇ ਦਰਬਾਰ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਾ ਕੇ ਸਜਦਾ ਕੀਤਾ, ਮੱਥਾ ਟੇਕਿਆ, ਇੱਕ ਪਾਸੇ ਬੈਠ ਗਏ। ਸਮਾਪਤੀ ਤੇ ਨੰਦ ਲਾਲ ਜੋਦੜੀ ਕਰਦਾ ਹੈ, ਮਹਾਰਾਜ ਮੈਂ ਆਪ ਜੀ ਦੇ ਕੋਲ ਰਹਿਣਾ ਹੈ, ਇੱਥੇ ਰਹਿਣਾ। ਸਤਿਗੁਰ ਕਹਿਣ ਲੱਗੇ, ਬੜੀ ਖੁਸ਼ੀ ਦੀ ਗੱਲ ਹੈ, ਰਹੋ। ਦੂਜੇ ਦਿਨ ਬੇਨਤੀ ਕਰਦੇ ਨੇ ਨੰਦ ਲਾਲ, ਮਹਾਰਾਜ ਆਪਨੇ ਇੱਥੇ ਰਹਿਣ ਦੀ ਇਜਾਜ਼ਤ ਮੈਨੂੰ ਦੇ ਦਿੱਤੀ ਹੈ, ਤਾਂ ਫਿਰ ਕੋਈ ਸੇਵਾ ਵੀ ਬਖਸ਼ ਦਿਓ, ਕੋਈ ਸੇਵਾ ਕਰਿਆ ਕਰਾਂ। ਹੁਣ ਸਤਿਗੁਰ ਕਹਿੰਦੇ ਨੇ, ਤੂੰ ਕੀ ਕਰ ਸਕਦਾ ਪਹਿਲੇ ਇਹ ਦੱਸ, ਕੀ ਕਰ ਸਕਦਾ?
ਕੋਈ ਕੰਮ ਕੰਮ ਧੰਦਾ।
ਭਾਈ ਸਾਹਿਬ ਕਹਿੰਦੇ ਨੇ, ਦੁਨੀਆ ਮੈਨੂੰ ਰੋਸ਼ਨ ਜ਼ਮੀਰ ਕਹਿੰਦੀ ਹੈ, ਰੋਸ਼ਨ ਦਿਮਾਗ ਕਹਿੰਦੀ ਹੈ, ਮੈਂ ਸ਼ਾਇਰ ਹਾਂ, ਵਿਦਵਾਨ ਹਾਂ, ਕਲਮ ਦਾ ਧਨੀ ਹਾਂ, ਜ਼ਬਾਨ ਦਾ ਧਨੀ ਹਾਂ, ਦਿਮਾਗ ਦਾ ਧਨੀ ਹਾਂ, ਆਪ ਕੋਈ ਸੇਵਾ ਬਖਸ਼ ਦਿਓ। ਤੂੰ ਰੋਸ਼ਨ ਜ਼ਮੀਰ ਹੈ, ਰੋਸ਼ਨ ਦਿਮਾਗ ਹੈ, ਕਲਮ ਦਾ ਧਨੀ ਹੈ, ਜ਼ਬਾਨ ਦਾ ਧਨੀ ਹੈ, ਦਿਮਾਗ ਦਾ ਧਨੀ ਹੈ, ਤੂੰ ਇੱਥੇ ਰਹਿਣਾ? ਹਾਂ ਮਹਾਰਾਜ ਮੈਂ ਰਹਿਣਾ। ਸੇਵਾ ਵੀ ਕਰਨੀ? ਹਾਂ ਮਹਾਰਾਜ ਸੇਵਾ ਵੀ ਕਰਨੀ ਹੈ। ਅੱਛਾ ਤੂੰ ਲੰਗਰ ਦੇ ਭਾਂਡੇ ਹੀ ਮਾਂਜਿਆ ਕਰ। ਬੜੀ ਚੋਟ ਲੱਗੀ। ਕਹਿੰਦਾ ਹੈ ਗੁਰੂ ਨੇ ਵਿਦਿਆ ਦੀ ਕਦਰ ਹੀ ਨਹੀਂ ਕੀਤੀ। ਬਾਦਸ਼ਾਹ ਨੇ ਬੈਠਣ ਵਾਸਤੇ ਚਾਂਦੀ ਦੀ ਕੁਰਸੀ ਦਿੱਤੀ ਸੀ। ਇਹ ਚਾਂਦੀ ਦੀ ਕੁਰਸੀ ਤੇ ਬੈਠ ਕੇ ਬਾਦਸ਼ਾਹਾਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸਨ।
ਵਿੱਦਿਆ ਸ਼ਾਇਰੀ,
ਉਹਦੀ ਅਕਲ ਦੀ
ਕੋਈ
ਇਹ ਕਹਿੰਦੇ ਨੇ ਜਾ ਕੇ
ਜਾਂ
ਕਾਬਲੀਅਤ।
ਭਾਂਡੇ ਮਾਂਜਾ।
ਆ
ਪਰ ਹੁਣ ਕਰੇ ਕੀ, ਕਿਧਰੇ ਜਾ ਵੀ ਨਹੀਂ ਸਕਦਾ। ਇਤਿਹਾਸ ਕਹਿੰਦਾ ਹੈ ਦੂਜੇ ਦਿਨ ਭਾਂਡਿਆਂ ਦਾ ਢੇਰ, ਮਾਂਜਣ ਵਾਲੇ ਵੀ ਬੜੇ, ਤੇ ਪੁਰਾਣਾ ਜ਼ਮਾਨਾ, ਰਾਖ ਨਾਲ ਮਾਂਜਣੇ, ਹੱਥ ਕਾਲੇ ਹੁੰਦੇ ਨੇ, ਭਾਂਡੇ ਮਾਂਜਣ ਲੱਗ ਪਏ। ਭਾਈ ਸਾਹਿਬ ਦਾ ਸਹੁਰਾ ਪਰਿਵਾਰ ਮੁਲਤਾਨ ਦੇ ਚ ਰਹਿੰਦਾ ਸੀ, ਉੱਥੇ ਤੱਕ ਖਬਰਾਂ ਪਹੁੰਚ ਗਈਆਂ ਕਿ ਨੰਦ ਲਾਲ ਆਗਰੇ ਤੋਂ ਭੱਜ ਕੇ ਛੁਪ ਛੁਪਾ ਕੇ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦ ਲਾਲ ਦੀ ਕਦਰ ਨਹੀਂ ਕੀਤੀ, ਭਾਂਡੇ ਮਾਂਜਣ ਤੇ ਲਾਇਆ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਸਹੁਰਾ ਪਰਿਵਾਰ, ਇਹ ਸ਼ਰੀਕ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਕਈ ਦਿਨ ਭਾਂਡੇ ਮਾਂਜਦਿਆਂ ਮਾਂਜਦਿਆਂ ਰੱਬੀ ਤਰੰਗਿਆਂ ਦੇ ਲਹਿਰਾਂ ਦੇ ਚ ਰਹਿੰਦਿਆਂ ਰਹਿੰਦਿਆਂ, ਹਰ ਮਨੁੱਖ ਦਾ ਆਪਣਾ ਔਰਾ ਹੁੰਦਾ, ਆਭਾ ਹੁੰਦਾ, ਉੱਥੇ ਸਭ ਬ੍ਰਹਮ ਗਿਆਨੀ ਰਸਕ ਪੁਰਸ਼, ਫਿਰ ਸਤਿਗੁਰ, ਉਹਨਾਂ ਦਾ ਔਰਾ ਆਭਾ। ਕਹਿੰਦੇ ਨੇ ਪੂਰਨ ਪੁਰਖ ਦੀ ਜਿਹੜੀ ਆਭਾ ਹੈ, ਇਹ ਮਸਤਕ ਦੇ ਕੋਲੋਂ ਜਿਹੜਾ ਤੁਸੀਂ ਗੋਲ ਦਾਇਰਾ ਇੱਕ ਚੱਕਰ ਦੇਖਦੇ ਹੋ, ਇਹਨੂੰ ਸੰਸਕ੍ਰਿਤ ਦੇ ਵਿੱਚ ਆਭਾ ਕਹਿੰਦੇ ਨੇ। ਇੱਕ ਪੂਰਨ ਪੁਰਖ ਦਾ ਔਰਾ ਆਭਾ ਘੱਟ ਤੋਂ ਘੱਟ ਦਸ ਮੀਲ ਤੋਂ ਲੈ ਕੇ ਪੰਦਰਾਂ ਮੀਲ ਤੱਕ ਪ੍ਰਭਾਵਿਤ ਕਰਦਾ ਹੈ।
ਆਬਾ,
ਉਸ ਆਭਾ ਦੇ ਦਾਇਰੇ 'ਚ ਜਿਹੜਾ ਆ ਜਾਂਦਾ ਹੈ, ਅਗਰ ਉਹ ਥੋੜ੍ਹਾ ਜਿਹਾ ਵੀ ਜਗਿਆਸੂ ਹੈ ਤੇ ਅਸਰ ਅੰਦਾਜ਼ ਹੋ ਜਾਂਦਾ ਹੈ।
ਉਹਦੀ ਵਾਈਬ੍ਰੇਸ਼ਨ।
ਇਸ ਵਾਸਤੇ ਕਿਹਾ ਗਿਆ, ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਮਤਲਬ ਉਹਦੀ ਸੋਚ ਸਮਝ ਅਕਲ ਦਾ।
ਉਸ ਆਭਾ ਦੇ ਚ ਰਹਿੰਦਿਆਂ ਰਹਿੰਦਿਆਂ ਸਿਰਫ ਭਾਂਡਿਆਂ ਦੀ ਕਾਲਖ ਹੀ ਭਾਈ ਸਾਹਿਬ ਨਹੀਂ ਧੋ ਰਹੇ ਸਨ, ਮਨ ਦੀ ਕਾਲਖ ਵੀ ਧੋ ਧੁਲ ਗਈ ਸੀ, ਵਿਦਿਆ ਦਾ ਗਰੂਰ ਵੀ ਧੁਲ ਗਿਆ, ਇਲਮ ਦਾ ਗਰੂਰ ਵੀ ਧੁਲ ਗਿਆ। ਅੱਜ ਸ਼ਰੀਕ ਪਹੁੰਚੇ ਨੇ, ਰਾਖ ਨਾਲ ਲਿਬੜੇ ਹੋਏ ਕੱਪੜੇ ਦੇਖ ਕੇ, ਮੂੰਹ ਮੱਥਾ ਹੱਥ ਕਾਲਖ ਨਾਲ ਭਰਿਆ ਹੋਇਆ ਦੇਖ ਕੇ ਸ਼ਰੀਕ ਸਮਝਾਉਣ ਲੱਗ ਪਏ ਨੇ, ਕਿੱਥੇ ਆ ਗਏ? ਇਹਦੇ ਨਾਲੋਂ ਬਿਹਤਰ ਸੀ ਤੂੰ ਮੁਲਤਾਨ ਆ ਜਾਂਦਾ, ਅਸੀਂ ਤੈਨੂੰ ਕੋਈ ਯਤਨ ਕਰਕੇ ਭੇਜ ਦਿੰਦੇ, ਗਜ਼ਨੀ ਭੇਜ ਦਿੰਦੇ, ਕੰਧਾਰ ਭੇਜ ਦਿੰਦੇ, ਕਿੱਥੇ ਆ ਗਏ? ਐਨਾ ਚੋਟੀ ਦਾ ਆਲਮ ਫਾਜ਼ਲ ਹੋ ਕੇ ਸਾਰਾ ਦਿਨ ਭਾਂਡੇ ਮਾਂਜਣਾ, ਸਾਡੇ ਤੱਕ ਖਬਰਾਂ ਪਹੁੰਚੀਆਂ। ਹੁਣ ਸ਼ਰੀਕਾਂ ਨੂੰ ਭਾਈ ਸਾਹਿਬ ਸਮਝਾਉਂਦੇ ਨੇ, ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਨਸੀਹਾ ਤਾਂ ਚੰਦ ਗੋਈ, ਨਸੀਹਤ ਕਰਨ ਵਾਲਿਓ, ਨਸੀਹਤ ਨਾ ਕਰੋ।
ਆਹ
ਸਿੱਖਿਆ ਦੇਣ ਵਾਲਿਓ, ਸਿੱਖਿਆ ਆਪਣੇ ਕੋਲ ਰੱਖੋ। ਨਸੀਹਾ ਤਾ ਚੰਦ ਗੋਈ ਕਿੱਸਾ ਹੈ ਵਾ ਅਜ਼ੂਪਨ ਬਜ਼ਮੇ ਮਸਤਾਂ ਅਸਤ ਈ ਜਾ ਕਿੱਸਾ ਉਹ ਅਫਸਾਨਾ ਨੇਸਤ। ਇਹ ਮਸਤਾਨਿਆਂ ਦੀ ਮਹਿਫਿਲ ਹੈ, ਇਹ ਰੰਗ ਰਤਣਿਆਂ ਦੀ ਮਹਿਫਿਲ ਹੈ। ਨੰਦ ਲਾਲ ਪਾਗਲ ਹੋ ਗਏ, ਨੰਦ ਲਾਲ ਪਾਗਲ ਹੋ ਗਏ।
ਮਹਿਫਲ ਹੈ ਇਹ ਕੋਈ ਅਫਸਾ ਅਫਸਾਨਾ ਨਹੀਂ ਗਾ ਕੋਈ।
ਤੁਹਾਡੀ ਨਸੀਹਤ ਨੰਦ ਲਾਲ ਤੱਕ ਨਹੀਂ ਪਹੁੰਚੇਗੀ, ਪੈਰਾਂ ਦੇ ਥੱਲੋਂ ਲੰਘ ਜਾਂਦੀ, ਇੱਕ ਪਾਸੇ ਕਰੋ।
ਹਾਂ ਯਾਯਾ, ਇਹ ਆਪਾਂ ਕਥਾ ਦਾ ਪਹਿਲਾ ਪਾਰਟ ਸੁਣਿਆ, ਭਾਈ ਸਾਹਿਬ ਬਾਈ ਨੰਦ ਲਾਲ।
ਹਾਂਜੀ,
ਯਾਯਾ, ਮੈਂ ਨਾ ਆਪਾਂ ਪਿਛਲੇ ਦਿਨਾਂ 'ਚ ਇੱਕ ਕਥਾ ਸੁਣੀ ਸੀ ਭਾਈ ਸਾਹਿਬ ਬਾਈ ਨੰਦ ਲਾਲ ਜੀ ਦੇ ਬਾਰੇ 'ਚ, ਤੇ ਮੈਂ ਪੁੱਛਿਆ ਕਥਾ ਦੇ ਵਿੱਚ ਕਿ ਉਹ ਕੌਣ ਨੇ, ਤੇ ਫਿਰ ਮੈਨੂੰ ਇੱਕ ਦੋਸਤ, ਕੋਈ ਸਿੱਖ ਦੋਸਤ ਸੀ, ਉਹਨੇ ਮੇਰੇ ਨਾਲ ਰਾਬਤਾ ਕੀਤਾ, ਉਹਨਾਂ ਨੇ ਪੂਰੀ ਡਿਟੇਲ ਮੈਨੂੰ ਸੈਂਡ ਕੀਤੀ ਕਿ ਭਾਈ ਸਾਹਿਬ ਬਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ 'ਚ ਰਹਿੰਦੇ ਸੀ ਆਨੰਦਪੁਰ ਕਿਲ੍ਹੇ ਦੇ ਵਿੱਚ।
ਸਹੀ। ਹੂੰ।
ਉਹ ਸ਼ਾਇਰ ਸੀ ਇੱਕ ਬਹੁਤ ਬੜੇ ਆਲਮ ਸੀ, ਜਿਸ ਤਰ੍ਹਾਂ ਇਹਨਾਂ ਨੇ giani sant singh maskeen ji ਨੇ ਦੱਸਿਆ।
ਹਾਂਜੀ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਹੂੰ। ਹਾਂਜੀ, ਮੈਂ ਇਹਨੂੰ ਕਥਾ ਨੂੰ ਕਥਾ ਦਾ ਜਿਹੜਾ ਟਾਈਟਲ ਹੈ ਨਾ, ਉਹ ਹੈਗਾ ਦਾ ਵੇ ਟੂ ਗੋਡ, ਮਤਲਬ ਖੁਦਾ ਖੁਦਾ ਦੀ ਤਰਫ ਰਸਤਾ।
ਦਾ ਵੇ ਟੂ ਗੋਡ, ਖੁਦਾ ਦਾ ਰਾਹ। ਸਹੀ ਹੋ ਗਿਆ।
ਤੇ ਉਹਨਾਂ ਨੇ ਉਹਦੇ ਵਿੱਚ ਜਿਹੜਾ ਇਹ ਬਿਆਨ ਕਰ ਰਹੇ ਸੀ, ਸਾਰਿਆਂ ਤੋਂ ਪਹਿਲੀ ਗੱਲ ਜਿਹੜੀ ਬਿਆਨ ਕੀਤੀ ਕਿ ਉਹਦੇ ਵਾਸਤੇ ਜਿਹੜੀ ਸਭ ਤੋਂ ਜ਼ਰੂਰੀ ਸ਼ੈ ਹੈ ਨਾ, ਉਹ ਹੈ ਨਿਰਾਸ਼ਾ, ਮਾਯੂਸੀ। ਜਦੋਂ ਬੰਦਾ ਦੁਨੀਆ ਤੋਂ ਮਾਯੂਸ ਹੋਏਗਾ ਤੇ ਫਿਰ ਖਾਹਿਸ਼ਾਂ ਖਤਮ ਹੋਣਗੀਆਂ ਤੇ ਫਿਰ ਰੱਬ ਦੇ ਰਸਤੇ ਵੱਲ ਚੱਲਣਾ ਸ਼ੁਰੂ ਕਰੇਗਾ।
ਹਾਂ, ਯਾਨੀ ਕਿ ਜਿਹੜੇ ਪਦਾਰਥ ਨੇ, ਇਹ ਜਿਹੜੀਆਂ ਖੁਆਇਸ਼ਾਂ ਨੇ, ਜੋ ਵੀ ਇਹ ਰਾਸਤੇ ਦੇ ਵਿੱਚ ਰੋੜੇ ਰੁਕਾਵਟਾਂ ਨੇ।
ਹੂੰ। ਇਹ ਰੁਕਾਵਟਾਂ ਨੇ, ਇਹ ਰੋੜੇ ਨੇ, ਰੁਕਾਵਟਾਂ ਨੇ। ਤੇ ਉਹਦੇ 'ਚੋਂ ਫਿਰ ਜਦੋਂ ਇਹਨਾਂ ਚੀਜ਼ਾਂ ਦਾ ਆਦੀ ਹੋ ਜਾਏਗਾ, ਇਹਨਾਂ ਨੂੰ ਛੱਡ ਦੇਗਾ, ਇਹਨਾਂ ਦੁਨੀਆ ਤੋਂ ਮਾਯੂਸ ਹੋ ਜਾਏਗਾ, ਫਿਰ ਆਪਣੇ ਰੱਬ ਵੱਲ ਟੁਰੇਗਾ।
ਹਾਂ, ਤੇ ਗੱਲ ਇਸੇ ਤਰ੍ਹਾਂ ਹੀ ਹੈ ਕਿ ਉਨੀ ਦੇਰ ਤੱਕ ਤੁਸੀਂ ਖੁਦਾ ਨੂੰ ਨਹੀਂ ਪਾ ਸਕਦੇ ਜਿੰਨੀ ਦੇਰ ਤੱਕ ਤੁਸੀਂ ਆਪਣੀ ਮਹਿਬੂਬ ਤਰੀਨ ਚੀਜ਼ ਨੂੰ ਯਾਨੀ ਕਿ ਕੁਰਬਾਨ ਨਾ ਕਰ ਦਿਓ।
ਹੂੰ ਹੂੰ।
ਯਾਨੀ ਕਿ ਆਪਣੀਆਂ ਇਨਸਾਨ ਆਪਣੀਆਂ ਖੁਆਇਸ਼ਾਂ ਨੂੰ ਵੀ ਮਹਿਬੂਬ ਸਮਝ ਰਿਹਾ, ਪਿਆਰਾ ਸਮਝਦਾ, ਇਹਨਾਂ ਨਾਲ ਪਿਆਰ ਕਰਦਾ।
ਹਾਂਜੀ ਹਾਂਜੀ। ਹੂੰ। ਫਿਰ ਅੱਗੇ ਉਹਨਾਂ ਨੇ ਕਿਹਾ ਕਿ ਜਿਹੜੀ ਤੁਹਾਡੀ ਖਾਹਿਸ਼ ਜਾਂ ਉਹ ਪੂਰੀ ਹੋ ਜਾਂਦੀ ਹੈ ਨਾ, ਖੁਆਇਸ਼ ਜਿਹਨੂੰ ਕਹਿੰਦੇ ਆਪਾਂ, ਉਹ ਪੂਰੀ ਹੋ ਜਾਂਦੀ ਹੈ ਤੇ ਉਹ ਰੱਬ ਰੱਬ ਦੀ ਜਾਂ ਪ੍ਰਭੂ ਦੀ ਵੀ ਖਾਹਿਸ਼ ਹੁੰਦੀ ਹੈ ਤਾਂ ਤੁਹਾਡੀ ਪੂਰੀ ਹੋ ਜਾਂਦੀ ਹੈ।
ਹਾਂਜੀ, ਹਾਂ, ਉਹਦਾ ਮਤਲਬ ਕਿ ਉਹ ਪ੍ਰਭੂ ਦੀ, ਰੱਬ ਪਰਵਰਦਿਗਾਰ ਦੀ ਖੁਆਇਸ਼ ਨਹੀਂ ਗੀ।
ਤੇ ਜਿਹੜੀ ਤੁਹਾਡੀ ਨਹੀਂ ਪੂਰੀ ਹੁੰਦੀ, ਉਹ ਖੁਆਇਸ਼ ਨਹੀਂ ਕਿ ਵੀ ਉਹ ਪੂਰੀ ਹੋਵੇ ਤੇ ਇਸ ਲਈ ਉਹ ਤੁਹਾਡੀ ਪੂਰੀ ਨਹੀਂ ਹੋ ਰਹੀ, ਤੇ ਫਿਰ ਬੰਦਾ ਮਾਯੂਸ ਹੁੰਦਾ।
ਹਾਂ, ਕਈ ਵਾਰੀ ਇਹ ਬੰਦਾ ਇਸ ਤਰ੍ਹਾਂ ਕਰਦਾ ਕਿ ਬੰਦਾ ਨਾ ਐਂਡ ਇਹ ਜਿਹੜੀ ਚੋਟੀ ਦਾ ਜ਼ੋਰ ਲਾ ਦਿੰਦਾ ਕਿ ਆਹ ਚੀਜ਼ ਮੈਨੂੰ ਮਿਲ ਜਾਵੇ, ਲੇਕਿਨ ਉਹਨੂੰ ਉਹ ਚੀਜ਼ ਨਹੀਂ ਮਿਲਦੀ।
ਹਾਂਜੀ।
ਕਿਉਂ ਨਹੀਂ ਮਿਲਦੀ?
ਹੂੰ।
ਕਿਉਂਕਿ ਉਹ ਚੀਜ਼ ਉਹਦੇ ਵਾਸਤੇ ਨੁਕਸਾਨਦੇਹ ਹੁੰਦੀ।
ਨੁਕਸਾਨਦੇਹ ਹੁੰਦੀ ਹੈ ਕਿਉਂਕਿ
ਕਈ ਵਾਰੀ ਨੁਕਸਾਨਦੇਹ ਹੁੰਦੀ, ਉਹਨੂੰ ਨੁਕਸਾਨ ਪਹੁੰਚਾਉਣਾ ਚਾਹ ਰਹੀ ਹੁੰਦੀ, ਤੇ ਜਿਹੜਾ ਪਰਵਰਦਿਗਾਰ ਹੈ ਉਹ ਆਪਣੇ ਬੰਦੇ ਵਾਸਤੇ ਚੰਗਾ ਸੋਚ ਰਿਹਾ ਹੁੰਦਾ, ਤੇ ਉਹ ਉਹ ਪਰਵਰਦਿਗਾਰ ਇਹੀ ਕਹਿੰਦਾ ਕਿ ਇਹਨੂੰ ਇਹ ਚੀਜ਼ ਨਾ ਮਿਲੇ, ਲੇਕਿਨ ਬੰਦਾ ਉਹਦੇ ਵਾਸਤੇ ਕੋਸ਼ਿਸ਼ ਕਰ ਰਿਹਾ ਹੁੰਦਾ।
ਚੰਗਾ ਸੋਚ ਰਿਹਾ ਹੁੰਦਾ, ਕੋਸ਼ਿਸ਼ ਕਰੀ ਜਾ ਹਾਂਜੀ।
ਭਾਈ ਸਾਹਿਬ ਭਾਈ ਨੰਦ ਲਾਲ, ਤੇ ਅੱਜ ਪਤਾ ਚੱਲਿਆ ਕਿ ਇਹ ਪਹਿਲੋਂ ਮੁਗਲੀਆ ਦੌਰ ਦੇ ਵਿੱਚ ਔਰੰਗਜ਼ੇਬ, ਕਿਹੜਾ ਨਾਮ ਸੀ, ਬਹਾਦਰ ਸ਼ਾਹ ਜ਼ਫਰ ਦੇ ਦਰਬਾਰ 'ਚ ਰਹਿੰਦਾ ਸੀ।
ਬਹਾਦਰ ਸ਼ਾਹ, ਹਾਂਜੀ, ਬੱਚਿਆਂ ਨੂੰ ਪੜ੍ਹਾਉਂਦੇ ਸਨ ਜਿਹੜੇ,
ਉੱਥੇ ਉੱਥੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਮੁਸਲਮਾਨ ਬੱਚਿਆਂ ਨੂੰ ਫਾਰਸੀ ਤੇ ਅਰਬੀ ਦੀ ਤਾਲੀਮ ਦਿੰਦੇ ਸੀ।
ਹਾਂ, ਅਰਬੀ ਦੀ ਤਾਲੀਮ ਦਿੰਦੇ ਸੀ।
ਫਿਰ ਉਹ ਬਾਅਦ 'ਚ ਜਦੋਂ ਉਹ ਆਇਆ, ਬਾਅਦ 'ਚ ਜਦੋਂ ਆਲਮਗੀਰ ਨੇ ਕਿਹਾ, ਕੀ ਨਾਮ ਹੁੰਦਾ, ਔਰੰਗ ਔਰੰਗਜ਼ੇਬ ਨੇ ਕਿਹਾ ਕਿ ਇਹਨੂੰ ਤੁਸੀਂ ਇੰਨਾ ਰੋਸ਼ਨ ਦਿਮਾਗ ਜਿਹੜਾ ਹੈ ਵੇ, ਇਹ ਹਿੰਦੂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਇਹਦਾ ਮਤਲਬ ਕਿ ਉਹ ਹਿੰਦੂ ਸੀ ਪਹਿਲੋਂ।
ਹੂੰ। ਹਾਂ, ਇਸ ਗੱਲ ਤੋਂ ਇਹ ਵੀ ਪਤਾ ਚੱਲਦਾ ਕਿ ਉਹ ਪਹਿਲੇ ਹਿੰਦੂ ਸਨ।
ਹਾਂ, ਹਿੰਦੂ ਸੀ।
ਉਸ ਤੋਂ ਬਾਅਦ
ਨੰਦ ਲਾਲ, ਲਾਲ ਇਹ ਜ਼ਿਆਦਾਤਰ ਹਿੰਦੂਆਂ ਦੇ ਨਾਵਾਂ ਦੇ ਨਾਲ ਆਉਂਦਾ, ਉਹਨਾਂ ਦੇ ਨਾਵਾਂ ਨਾਮ ਨਾਮਾਂ ਨਾਵਾਂ ਦੇ ਨਾਲ ਆਉਂਦਾ।
ਹਾਂਜੀ, ਜ਼ਿਆਦਾਤਰ ਆਉਂਦਾ ਉਹਨਾਂ ਦੇ ਨਾਲ। ਹਾਂਜੀ, ਤੇ ਫਿਰ ਇਹ ਕਹਿ ਰਹੇ ਸੀ ਕਿ ਅਗਰ ਜਦੋਂ ਬੰਦੇ ਦੀ ਖਾਹਿਸ਼ ਨਹੀਂ ਪੂਰੀ ਹੁੰਦੀ ਤੇ ਫਿਰ ਉਹ ਜ਼ਿਕਰੀਆ ਉਹਦੇ ਨਾ ਦੋ ਨਤੀਜੇ ਨਿਕਲਦੇ ਨੇ, ਤੁਸੀਂ ਵੀ ਗੌਰ ਕਰੋ, ਜਾਂ ਤੇ ਬੰਦਾ ਨਾਸਤਿਕ ਹੋ ਜਾਂਦਾ ਤੇ ਜਾਂ ਫਿਰ ਰੱਬ ਵੱਲ ਹੀ ਹੋ ਜਾਂਦਾ ਜਾਂ ਧਾਰਮਿਕ ਹੋ ਜਾਂਦਾ।
ਹਾਂਜੀ, ਹਾਂ, ਜਾਂ ਧਾਰਮਿਕ ਜਾਂ ਧਾਰਮਿਕ ਹੋ ਜਾਂਦਾ।
ਨਾਸਤਿਕ ਇਸ ਲਈ ਹੋ ਜਾਂਦਾ ਕਿ ਉਹਦੀ ਜਦੋਂ ਖਾਹਿਸ਼ ਨਹੀਂ ਨਾ ਪੂਰੀ
ਉਹ ਕਹਿੰਦਾ ਕਿ ਜਦੋਂ ਮੇਰੀ ਖੁਆਇਸ਼ ਹੀ ਨਹੀਂ ਪੂਰੀ ਹੋ ਰਹੀ, ਇਹਦਾ ਮਤਲਬ ਹੈ ਕਿ ਇਸ 'ਚ ਖੁਦਾ ਦਾ ਵਜੂਦ ਨਹੀਂ ਹੈਗਾ।
ਕਿ ਖੁਦਾ ਦਾ ਵਜੂਦ ਨਹੀਂ। ਤੇ ਜੇ ਉਹ ਉਹਦੀ ਦੂਸਰੀ ਸੂਰਤ ਇਹ ਹੁੰਦੀ ਕਿ ਫਿਰ ਉਹ ਰੱਬ ਵੱਲ ਮੁੜ ਜਾਂਦਾ, ਉਹ ਕਹਿੰਦਾ ਕਿ ਯਾਰ ਕੋਈ ਐਸੀ ਤਾਕਤ ਹੈਗੀ ਹੈ ਜਿਹੜੀ ਇਹ ਚੀਜ਼ ਨੇ ਇਹਨੂੰ ਰੋਕ ਕੇ ਰੱਖਿਆ ਹੋਇਆ, ਤੇ ਰੱਬ 'ਤੇ ਫਿਰ ਉਹਦਾ ਯਕੀਨ ਵੱਧ ਜਾਂਦਾ ਕਿ ਵੀ ਇਹ ਰੱਬ ਨੂੰ ਨਹੀਂ ਪਸੰਦ ਤੇ ਮੇਰੀ ਨਹੀਂ ਨਾ ਖਾਹਿਸ਼ ਪੂਰੀ ਹੋ ਰਹੀ।
ਬਿਲਕੁਲ ਸਹੀ ਗੱਲ ਹੈ।
ਇਹਦੀ ਇੱਕ ਤੁਸੀਂ ਉਹ ਮਿਸਾਲ ਦੇਖੀ ਹੋਣੀ ਹੈ ਕਿ ਉਹ ਜਿਹੜੀ ਬੀਬੀ ਰਜਨੀ ਵਾਲੀ ਗੱਲ ਕਿ ਉਹ ਇਸ ਚੀਜ਼ 'ਤੇ ਪਰਫੈਕਟ ਬੈਠਦੀ ਹੈ ਕਿ ਉਹ ਜਦੋਂ ਪੈਦਾ ਹੋਣ ਵਾਲੀਆਂ ਸਨ ਤੇ ਉਹਨਾਂ ਦੇ ਜਿਹੜਾ ਵਾਲਦ ਸਾਹਿਬ ਸਨ ਜਿਹੜੇ ਉਹ ਬਾਦਸ਼ਾਹ ਸਨ, ਤੇ ਉਹ ਦੁਆਵਾਂ ਕਰਦੇ ਸੀ ਕਿ ਮੇਰੇ ਘਰ ਬੇਟਾ ਹੋਵੇ, ਬੇਟਾ ਹੋਵੇ, ਨਹੀਂ ਹੋਇਆ ਤੇ ਉਹ, ਹਾਂਜੀ, ਪੂਰਾ ਇਤਿਹਾਸ ਹੈ, ਤੇ ਉਹਨਾਂ ਦੀ ਖਾਹਿਸ਼ ਨਹੀਂ ਪੂਰੀ ਹੋਈ ਤੇ ਉਹ ਨਾਸਤਿਕ ਹੋ ਗਿਆ।
ਆ ਬੇਟਾ ਹੋਇਆ, ਹਾਂ, ਉਹ ਪੂਰੀ ਇੱਕ ਹਿਸਟਰੀ, ਇਤਿਹਾਸ ਹੈ। ਹੂੰ ਹਾਂ,
ਉਹਨੇ ਕਿਹਾ ਮੈਂ ਨਾ ਰੱਬ ਨੂੰ ਮੰਨਣਾ ਤੇ ਨਾ ਮੈਂ ਕਿਸੇ ਨੂੰ ਮੰਨਣ ਦੇਣਾ।
ਬਿਲਕੁਲ ਸਹੀ ਗੱਲ।
ਤੇ ਉਹਦੇ ਬਰਅਕਸ ਬੀਬੀ ਰਜਨੀ ਜਿਹੜੇ ਜੋ ਕਿ ਉਹ ਰੱਬ ਨੂੰ ਮੰਨਦੇ ਸੀ,
ਜੋ ਉਹ ਕੋ ਕੋ ਕੋਹੜ ਦੇ ਮਰੀਜ਼ ਨਾਲ ਉਹਦਾ ਵਿਆਹ ਕਰ ਦਿੱਤਾ।
ਵਿਆਹ ਕਰਤਾ, ਲੇਕਿਨ ਉਹਨਾਂ ਦਾ ਯਕੀਨ ਪੱਕਾ ਸੀ ਫਿਰ ਵੀ ਰੱਬ 'ਤੇ, ਪ੍ਰਭੂ 'ਤੇ।
ਹੂੰ
ਤੇ ਉਹਦਾ ਫਿਰ ਉਹਨਾਂ ਨੂੰ ਐਂਡ 'ਤੇ ਖਾਏ ਉਹਦਾ ਇਨਾਮ ਵੀ ਮਿਲ ਗਿਆ, ਉਹਨਾਂ ਦੀ ਖਾਹਿਸ਼ ਪੂਰੀ ਹੋ ਗਈ।
ਉਹਦਾ ਉਹਦਾ ਹਾਂ। ਕਥਾ ਦੋਸਤੋ ਪਿਆਰੀ ਸੀ, ਉਮੀਦ ਕਰਨੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਏਗੀ। ਕਥਾ ਦਾ ਪਹਿਲਾ ਪਾਰਟ ਸੁਣਿਆ, ਇਨਸ਼ਾਅੱਲਾ ਦੂਸਰੇ ਪਾਰਟ ਦੇ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਸ ਵਕਤ ਤੱਕ ਇਜਾਜ਼ਤ ਦਿਓ, ਅੱਲਾਹ ਨਿਗਹਿਬਾਨ।
ਅੱਲਾਹ।